ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਪੂਰਨ ਤੌਰ ਤੇ ਜੇਕਰ ਤੁਸੀਂ ਪੰਜਾਬ ਦੀ ਨੌਜਵਾਨੀ ਬਚਾਉਣੀ ਹੈ ਤਾਂ ਫਿਰ ਤੁਹਾਨੂੰ ਇਸ ਵਾਰ ਬਹੁਤ ਵੱਡਾ ਹੁਲਾਰਾ ਮਾਰਨਾ ਪਊਗਾ, ਜਿਹੜਾ ਕਿ ਪੰਜਾਬ ਦੇ ਵਿੱਚ ਬੇਹੱਦ ਜ਼ਿਆਦਾ ਨਸ਼ੇ ਅਤੇ ਬੇਹੱਦ ਜ਼ਿਆਦਾ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ। ਬਾਕੀ ਸਾਰੇ ਹੋਰ ਬਹੁਤ ਮੁੱਦੇ ਨੇ, ਜਿਹੜਾ ਕਿ ਪੰਜਾਬ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਿਹੜਾ ਚਿੱਟੇ ਦੀ ਬਿਮਾਰੀ ਹੈ ਇਹ ਕਿਹਨੇ ਚਲਾਈ ਹੈ ਅਤੇ ਕੌਣ ਇਹਨੂੰ ਚਲਾਉਣ ਵਾਲੀਆਂ ਤਾਕਤਾਂ ਨੇ। ਸੋ ਪੰਜਾਬੀਓ, ਤੁਹਾਨੂੰ ਮੈਂ ਅੱਜ ਅਪੀਲ ਫਿਰ ਤੋਂ ਕਰਦਾ ਕਿ ਇਸ ਵਾਰ ਜੇ ਅਗਰ ਪੰਜਾਬ ਬਚਾਉਣਾ ਹੈ, ਪੰਜਾਬ ਬਚਾਉਣ ਦੀ ਕੋਈ ਗੱਲ ਕਰਨੀ ਹੈ ਅਤੇ ਜੇ ਪੰਜਾਬ ਦੇ ਨਾਲ ਖੜ੍ਹਨਾ ਅਤੇ ਆਪਣੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ, ਜਿਵੇਂ ਕਿ ਦਸ ਦਸ ਸਾਲ ਦੇ ਬੱਚੇ, ਪੰਦਰਾਂ ਪੰਦਰਾਂ ਸਾਲ ਦੇ ਬੱਚੇ, ਜਦੋਂ ਕਿ ਸੁਰਤ ਆ ਜਾਂਦੀ ਹੈ ਬੱਚਿਆਂ ਨੂੰ, ਉਦੋਂ ਹੀ ਉਹ ਮਤਲਬ ਨਸ਼ਿਆਂ ਦੇ ਰਾਹ 'ਤੇ ਚੱਲ ਪੈਂਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਦਾ ਹੱਲ ਕੀ ਹੈ। ਹੱਲ ਇਹ ਹੈ ਵੀ ਜਿਹੜੀਆਂ ਵੱਡੀਆਂ ਸਰਕਾਰਾਂ ਨੇ, ਜਿਵੇਂ ਹੁਣ ਸੈਂਟਰ ਗੌਰਮੈਂਟ ਤੋਂ ਲਾ ਲਓ, ਪੰਜਾਬ ਦੀ ਸਰਕਾਰ ਅਤੇ ਇੱਕ ਆਪਣੇ ਪੰਜਾਬ ਨੂੰ ਖੋਖਲਾ ਕਰਨ ਵਾਲੀਆਂ ਤਾਕਤਾਂ ਇਕੱਠੀਆਂ ਹੋਈਆਂ ਨੇ। ਉਹ ਇਹ ਹੈ ਕਿ ਚਿੱਟਾ ਚਲਾਉਣ ਵਾਲੀਆਂ ਨੇ ਸਰਕਾਰਾਂ, ਪੀਣ ਵਾਲੇ ਸਾਡੇ ਜਿਹੜੇ ਲੋਕ ਨੇ ਉਹਨਾਂ ਦੀਆਂ ਜਾਨਾਂ ਜਾਈ ਜਾਂਦੀਆਂ ਨੇ। ਇਹਨਾਂ ਦੀ ਭਰਮਾਰ ਕਰਨ ਵਾਲੀਆਂ ਸਰਕਾਰਾਂ ਨੇ। ਸਾਡੇ ਪੰਜਾਬ ਦੀ ਜਿਹੜੀ ਕਿ ਮੁੱਖ ਸਰਕਾਰ ਹੈ ਮੌਜੂਦਾ ਇਸ ਟਾਈਮ ਪੰਜਾਬ ਦੇ ਵਿੱਚ, ਇਹਨਾਂ ਨੇ ਰੋਕ ਤਾਂ ਕੀ ਲਾਉਣੀ ਸੀ, ਸਗੋਂ ਉਦੋਂ ਜ਼ਿਆਦਾ ਵਧਾ ਦਿੱਤਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਦਾ ਸੋਲਿਊਸ਼ਨ ਕੀ ਹੈ, ਇਹਦਾ ਹੱਲ ਕੀ ਹੈ। ਇਹਦਾ ਹੱਲ ਇਹ ਹੈ ਕਿ ਬਾਈ ਲੱਖਾ ਸਿੰਘ ਸਿਧਾਣਾ ਨੂੰ ਜੇਕਰ ਆਪਾਂ ਇਸ ਵਾਰ ਐਮ ਪੀ ਬਣਾ ਦਿੰਦੇ ਹਾਂ ਤਾਂ parliament ਦੇ ਵਿੱਚ ਇਸੇ ਮੁੱਦੇ ਨੂੰ ਲੈ ਕੇ ਪਹਿਲੇ ਨੰਬਰ 'ਤੇ ਗੱਲ ਉੱਠੂਗੀ। ਉਹ ਆਪਣੇ ਲੋਕਾਂ ਦੀ ਆਵਾਜ਼ ਬਣ ਕੇ parliament ਦੇ ਵਿੱਚ ਗੂੰਜੂਗਾ ਅਤੇ ਆਪਣੇ ਜਿਹੜੇ ਆਉਣ ਵਾਲੀਆਂ ਨਸਲਾਂ ਨੇ ਇਹ ਨਸ਼ੇ ਤੋਂ ਬਚ ਜਾਣਗੀਆਂ। ਅਤੇ ਜਿਹੜਾ ਹੋਰ ਵੀ ਮੁੱਦੇ ਨੇ, ਪੰਜਾਬੀ ਮਾਂ ਬੋਲੀ ਦਾ ਮੁੱਦਾ ਹੋ ਗਿਆ, ਪਾਣੀਆਂ ਦਾ ਮੁੱਦਾ, ਗਰੀਬਾਂ ਦੀਆਂ ਗੱਲਾਂ ਜਿਹੜੀਆਂ ਕਿ ਹੁਣ ਤੁਸੀਂ ਦੇਖਦੇ ਹੋ ਜਿੰਨੀਆਂ ਸਕੀਮਾਂ ਨੇ ਉਹਨਾਂ ਨੂੰ ਵੀ ਇਹਨਾਂ ਨੇ ਖਤਮ ਕਰ ਦਿੱਤਾ। ਕਿਸੇ ਗਰੀਬ ਨੂੰ ਕੋਈ ਸਹੂਲਤ ਨਹੀਂ, ਕਿਸੇ ਦੁਕਾਨਦਾਰ ਨੂੰ ਨਹੀਂ, ਕਿਸੇ ਕਿਸਾਨ ਨੂੰ ਨਹੀਂ।
ਜੇਕਰ ਆਪਾਂ parliament ਦੇ ਵਿੱਚ ਲੱਖਾ ਸਿੰਘ ਸਿਧਾਣਾ ਨੂੰ ਐਮਪੀ ਬਣਾ ਕੇ ਖੜਾ ਕਰਦੇ ਹਾਂ ਤਾਂ ਉੱਥੇ ਭੇਜਦੇ ਹਾਂ, ਤਾਂ ਇਹਨਾਂ ਗੱਲਾਂ ਤੇ ਗੱਲਬਾਤ ਦੀ ਜਿਹੜੀ ਕਿ ਚਰਚਾ ਹੋਊਗੀ। ਨਹੀਂ ਤਾਂ ਪੰਜਾਬ ਪਹਿਲਾਂ ਵੀ ਜੂਝਦਾ ਸੀ ਤੇ ਅੱਜ ਵੀ ਜੂਝਦਾ ਰਹੂਗਾ ਨਸ਼ਿਆਂ ਦੇ ਨਾਲ ਤੇ ਇਹਨਾਂ ਸਾਰੀਆਂ ਗੱਲਾਂ ਬਾਤਾਂ ਦੇ ਨਾਲ। ਸਾਡੀ ਅਪੀਲ ਹੈ ਕਿ ਬਾਈ ਲੱਖਾ ਸਿੰਘ ਸਿਧਾਣਾ ਦਾ ਅੱਜ ਵੀ ਰੋਡ ਸ਼ੋਅ ਹੈ, ਜਿਹੜਾ ਕਿ ਭੁੱਚੋ ਮੰਡੀ ਤੋਂ ਲੈ ਕੇ ਪੂਰੇ ਮਤਲਬ ਬਠਿੰਡਾ ਏਰੀਏ ਦੇ ਵਿੱਚ ਜਿੰਨੇ ਹਲਕੇ ਨੂੰ ਪਿੰਡ ਲੱਗਦੇ ਨੇ, ਇਹਨਾਂ ਹਲਕਿਆਂ ਦੇ ਵਿੱਚ ਬਾਈ ਦਾ ਰੋਡ ਸ਼ੋਅ ਅੱਜ ਉਨੱਤੀ ਮਈ ਹੈ। ਤੇ ਤੁਹਾਨੂੰ ਅਪੀਲ ਹੈ ਵੱਧ ਤੋਂ ਵੱਧ ਮਤਲਬ ਵੋਟ ਪਾ ਕੇ, ਜਿਹੜੇ ਚਲੋ ਗਏ ਨੇ ਬਾਈ ਠੀਕ ਹੈ, ਤੇ ਵੱਧ ਤੋਂ ਵੱਧ ਵੋਟ ਪਾ ਕੇ ਬਾਈ ਨੂੰ ਕਾਮਯਾਬ ਕਰੋ। ਇਸ ਲਈ ਕਿ ਮੈਂ ਵੀ ਹੁਣੀ ਆਇਆ ਬਾਈ ਦੇ ਜਿਹੜਾ ਕਿ ਕਾਫਲਾ ਸੀ ਉਹਦੇ ਵਿੱਚੋਂ, ਕਿਉਂਕਿ ਕੋਈ ਮਕਸਦ ਸੀ। ਚਲੋ ਅਸੀਂ ਫਿਰ ਵੀ ਮਤਲਬ ਸਾਰੇ ਪੱਧਰ ਤੇ ਚਾਰੇ ਪਾਸਿਓਂ ਬਾਈ ਦੀ ਅਪੀਲ ਕਰ ਰਹੇ ਹਾਂ। ਜਿਹੜਾ ਚੰਗਾ ਬੰਦਾ ਹੁੰਦਾ ਉਹਦੇ ਨਾਲ ਖੜਨਾ ਆਪਣਾ ਹੱਕ ਹੈ। ਤੇ ਦੂਜੀ ਗੱਲ ਆ ਬਾਈ ਕਿ ਜਿਹੜਾ ਨਸ਼ਿਆਂ ਵਾਲੀ ਗੱਲ ਆ, ਬੇਹੱਦ ਜ਼ਿਆਦਾ ਗੰਭੀਰ ਗੱਲ ਆ। ਇਹ 'ਤੇ ਸੋਚ ਵਿਚਾਰ ਕੇ ਤੁਸੀਂ ਸੋਚੋ ਕਿ ਜਿਹੜਾ ਸਰਕਾਰਾਂ ਨੇ ਇਹ ਆਪਣੇ ਪੰਜਾਬ ਨੂੰ ਖੋਖਲਾ ਕੀਤਾ, ਇਹਦੇ ਤੋਂ ਆਪਾਂ ਮੂੰਹ ਨਹੀਂ ਮੋੜ ਸਕਦੇ, ਸੱਚ ਹੈ। ਕਿਉਂਕਿ ਤੁਸੀਂ ਪਹਿਲਾਂ ਵੀ ਵੇਖਦੇ ਸੀ ਕਿੰਨਾ ਕੁ ਚਿੱਟਾ ਹੁੰਦਾ ਸੀ ਯਾਰ। ਆ ਹੁਣ ਵੇਖ ਲਓ, ਜਿਹੜਾ ਬੰਦਾ ਚਿੱਟੇ ਤੇ ਰੋਕ ਲਾਉਂਦਾ ਜਾਂ ਕੋਈ ਨਸ਼ਿਆਂ ਤੇ ਕੋਈ ਵੀ ਲਾ ਲਓ, ਤੇ ਉਸ ਬੰਦੇ ਨੂੰ ਅੰਦਰ ਕਰਾ ਦਿੰਦੇ ਨੇ ਤੇ ਜਾਂ ਫਿਰ ਮਰਵਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ। ਫਿਰ ਹੁਣ ਸਾਡੀ ਅਪੀਲ ਇਹੀ ਹੈ ਵੀ ਬਾਈ ਨੂੰ ਇਸ ਵਾਰ ਆਪਾਂ ਐਮਪੀ ਬਣਾ ਕੇ ਵੱਡੇ ਪੱਧਰ ਤੇ ਵੋਟ ਪਾ ਕੇ ਤੇ ਬਾਈ ਨੂੰ ਹੌਸਲਾ ਦਈਏ, ਤਾਂ ਕਿ ਉਹਨੂੰ ਮੰਨ ਲਓ ਇਕੱਲਾ ਬੰਦਾ ਹੈ, ਇਕੱਲਾ ਬੰਦਾ ਕੀ ਕਰ ਸਕਦਾ ਯਾਰ। ਤੁਸੀਂ ਜੇ ਅਗਰ ਸਾਰੇ ਪੰਜਾਬ ਦੇ ਲੋਕ, ਸਾਡੇ ਭੈਣ ਭਰਾ, ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ, ਅਸੀਂ ਤਾਂ ਆਪਣੀ ਸੇਵਾ ਕਰ ਰਹੇ ਹਾਂ ਜਿੰਨੀ ਸਾਨੂੰ ਮਤਲਬ ਸਾਡੀ ਬਣਦੀ ਹੈ। ਹਰ ਇੱਕ ਪੱਧਰ ਤੇ ਹਰ ਇੱਕ ਐਂਗਲ ਤੋਂ ਅਸੀਂ ਸੇਵਾ ਕਰਨ ਨੂੰ ਤਿਆਰ ਹਾਂ, ਪੰਜਾਬ ਲਈ ਖੜੇ ਹਾਂ ਤੇ ਖੜੇ ਰਵਾਂਗੇ। ਤੇ ਬਾਈ ਤੁਹਾਡਾ ਵੀ ਫਰਜ਼ ਬਣਦਾ ਇਕੱਲੇ ਇਕੱਲੇ ਦਾ ਕਿ ਆਪਣੇ ਆਪ ਦੇ ਪੱਧਰ ਤੇ ਤੁਸੀਂ ਚਰਚਾ ਵੀ ਕਰਿਆ ਕਰੋ ਯਾਰ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਇਸ ਕਰਕੇ ਸਾਡੀ ਅਪੀਲ ਹੈ, ਸਾਰੇ ਵੱਧ ਚੜ੍ਹ ਕੇ ਆਪਾਂ ਬਾਈ ਨੂੰ ਸਪੋਰਟ ਕਰੀਏ ਤੇ ਇਸ ਵਾਰ ਐਮਪੀ ਬਣਾ ਕੇ ਕੁਛ ਚੰਗਾ ਕਰਨ ਦੀ ਕੋਸ਼ਿਸ਼ ਕਰੀਏ ਆਪਣੇ ਪੰਜਾਬ ਲਈ, ਆਪਣੇ ਲੋਕਾਂ ਲਈ, ਆਪਣੇ ਬੱਚਿਆਂ ਲਈ। ਸੋ ਇੰਨਾ ਕਹਿੰਦੇ ਹੋਏ ਵੀਡੀਓ ਨੂੰ ਸਮਾਪਤ ਕਰਦੇ ਹਾਂ। ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਹੈ, ਉਹ ਸਬਸਕ੍ਰਾਈਬ ਕਰ ਦਿਓ, ਤਾਂ ਕਿ ਅਗਲਾ ਨੋਟੀਫਿਕੇਸ਼ਨ ਜਿਹੜਾ ਕਿ ਪੰਜਾਬ ਦੇ ਪ੍ਰਤੀ ਪਾਵਾਂਗੇ ਉਹ ਤੁਹਾਡੇ ਤੱਕ ਪਹੁੰਚ ਜੂਗਾ। ਸੋ ਧੰਨਵਾਦ ਬਾਈ ਸਾਰਿਆਂ ਦਾ।